ਮੇਰੀ ਉਦਾਸੀ ਇੱਕ ਝੂਠ। ਮੈਂ ਜਾਣ-ਬੁੱਝ ਕੇ ਉਦਾਸ ਰਹਿੰਦਾ ਹਾਂ ਤਾਂ ਜੋ ਕਿਸਮਤ ਨੂੰ ਪਤਾ ਨਾ ਲੱਗੇ ਕਿ ਮੈਂ ਅੱਜ ਬਹੁਤ ਖੁਸ਼ ਹਾਂ। ਮੇਰੇ ਅੰਦਰ ਅਜੇ ਵੀ ਧੜਕਦਾ ਏ ਇੱਕ ਦਿਲ ਜੋ ਉਮੀਦਾਂ ਨਾਲ ਭਰਿਆ ਏ। ਕਾਮਯਾਬ ਹੋਣ ਦੀ ਉਮੀਦ ਹੁਣ ਵੀ ਮੇਰਾ ਰਾਹ ਤੱਕ ਰਹੀ ਏ। ਹਰ ਸ਼ਾਮ ਜਦੋਂ ਸੂਰਜ ਡੁੱਬਦਾ ਏ, ਮੈਂ ਦੁੱਖ ਨੂੰ ਮੋਮਬੱਤੀ ਵਾਂਗ ਬਾਲ ਲੈਂਦਾ ਹਾਂ। ਸਹੁੰ ਲੱਗੇ, ਮੈਂ ਰੋਸ਼ਨੀ ਕਿਸੇ ਤੋਂ ਨਹੀਂ ਮੰਗਦਾ, ਬਸ ਹਨੇਰੇ ਵਿੱਚ ਆਪਣੀ ਪਹਿਚਾਣ ਲੱਭ ਲੈਂਦਾ ਹਾਂ। ਕਈ ਵਾਰੀ ਅੱਖਾਂ ਵੀ ਧੋਖਾ ਦੇ ਜਾਂਦੀਆਂ ਨੇ। ਸਹੁੰ ਲੱਗੇ, ਰੋਂਦਾ ਨਹੀਂ ਮੈਂ, ਸੱਚ ਬੋਲਦਾ ਹਾਂ, ਪਰ ਅੱਖਾਂ ਪਾਣੀ ਨਾਲ ਭਰ ਜਾਂਦੀਆਂ ਨੇ ਜਦੋਂ ਕੁਝ ਯਾਦਾਂ ਚੁੱਪ ਚਪੀਤੇ ਗਲ ਲੱਗ ਜਾਂਦੀਆਂ ਨੇ। ਮੈਂ ਢੀਠਾਂ ਵਾਂਗ ਹਾਸੇ ਨੂੰ ਬੁੱਲ੍ਹਾਂ ਤੇ ਆਉਣ ਨਹੀਂ ਦਿੰਦਾ, ਕਿਉਂਕਿ ਡਰ ਲੱਗਦਾ ਏ ਕਿਤੇ ਨਸੀਬ ਸੜ ਨਾ ਜਾਵੇ। ਖੁਸ਼ੀ ਦਾ, ਹਾਸੇ ਦਾ ਖੜਾਕਾ ਜਿਹਾ ਸੁਣ ਕੇ ਕਿਤੇ ਬਦਨਸੀਬੀ ਦਾ ਤੂਫਾਨ ਮੁੜ ਵਾਪਸ ਨਾ ਆ ਜਾਵੇ। ਲੋਕ ਪੁੱਛਦੇ, "Rimpu, ਤੂੰ ਚੁੱਪ ਕਿਉਂ ਏਂ? ਕਦੇ ਰੌਲਾ ਬਹੁਤ ਪਾਉਂਦਾ ਸੀ, ਅੱਜ ਕੱਲ੍ਹ ਬੇਜ਼ੁਬਾਨ ਜਿਹਾ ਕਿਉਂ ਏਂ?" ਹੁਣ ਮੈਂ ਕਿਵੇਂ ਦੱਸਾਂ ਕਿ ਇਹ ਮੇਰੀ ਸਾਜ਼ਿਸ਼ ਏ। ਮੈਂ ਚੁੱਪ ਨੂੰ ਪਰਦਾ ਬਣਾਇਆ ਹੋਇਆ ਏ ਤਾਂ ਜੋ ਖੁਸ਼ੀਆਂ ਦੀ ਰਾਖ ਫਿਰ ਨਾ ਉੱਡ ਜਾਵੇ। ਕਦੇ ਕਿਸੇ ਨੂੰ ਲੱਗਿਆ ਮੈਂ ਟੁੱਟ ਗਿਆ ਹਾਂ, ਕਦੇ ਕਿਸੇ ਨੇ ਕਿਹਾ ਇਹ ਬਦਲ ਗਿਆ ਏ। ਪਰ ਸੱਚ ਦੱਸਾਂ ਮੇਰੇ ਦੋਸਤਾ ਕਿ ਮੈਂ ਕਿਸਮਤ ਤੋਂ ਲੁਕਦਾ ਰਹਿੰਦਾ ਹਾਂ। ਸੱਚੀ, ਮੈਂ ਜਾਣ ਬੁੱਝ ਕੇ ਉਦਾਸ ਰਹਿੰਦਾ ਹਾਂ ਤਾਂ ਜੋ ਤਕਦੀਰ ਨੂੰ ਸ਼ੱਕ ਨਾ ਹੋ ਜਾਵੇ ਕਿ ਮੈਂ ਉਸ ਦਾ ਖੇਡ ਸਮਝ ਲਿਆ ਏ ਤੇ Rimpu ਅਜੇ ਵੀ ਜਿਉਣ ਦੀ ਹਿੰਮਤ ਰੱਖਦਾ ਏ।